ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਮੁਹਾਵਰੇ ਨੂੰ ਲੈ ਕੇ ਮੈਂ ਗੱਲ ਤੁਹਾਡੇ ਸਾਹਮਣੇ ਕਰਨੀ ਚਾਹੁੰਦਾ। ਉਹ ਮੁਹਾਵਰਾ ਇਹ ਹੈ ਕਿ ਮਾਂ ਦੇ ਪੈਰਾਂ ਹੇਠ ਜਾਂ ਮਾਂ ਦੀ ਜੁੱਤੀ ਹੇਠ ਜੰਨਤ ਹੁੰਦੀ ਹੈ। ਇਹ ਜਿਹੜੇ ਮੁਹਾਵਰੇ ਜਾਂ ਲੋਕੋਕਤੀਆਂ ਬਣੇ ਜਾਂ ਬਣਾਏ ਗਏ ਸਾਡੇ ਦਾਨਸ਼ਮੰਦ ਸੱਜਣਾਂ ਵੱਲੋਂ, ਬਜ਼ੁਰਗਵਾਰਾਂ ਵੱਲੋਂ, ਇਹਨਾਂ ਦੇ ਅੰਦਰ ਉਹਨਾਂ ਦਾ ਤਜਰਬਾ, ਉਹਨਾਂ ਦੀ ਸਿਆਣਪ ਤੇ ਬਹੁਤ ਸਾਰੇ ਗਿਆਨ ਦਾ ਨਿਚੋੜ ਛਿਪਿਆ ਹੁੰਦਾ ਹੈ। ਇਹਨੂੰ ਕਹਿ ਲਓ ਵੀ ਇਹ ਮੁਹਾਵਰੇ ਮੱਖਣ ਹੀ ਹੁੰਦੇ ਨੇ। ਖੈਰ, ਇਹ ਜਿਹੜਾ ਮੁਹਾਵਰਾ ਬਣਾਇਆ ਗਿਆ, ਜਿਹੜਾ ਖਾਸ ਕਰਕੇ ਇਸਲਾਮੀ ਵੀਰਾਂ ਦੇ ਅੰਦਰ ਜ਼ਿਆਦਾਤਰ ਚੱਲਦਾ ਹੈ, ਮਤਲਬ ਇਹਦਾ ਇਹੀ ਹੈ ਵੀ ਮਾਂ ਦੀ ਇੱਜ਼ਤ ਹਰ ਪੁੱਤ ਜਾਂ ਧੀ ਨੂੰ ਕਰਨੀ ਚਾਹੀਦੀ ਹੈ। ਪਰ ਮੈਂ ਥੋੜ੍ਹਾ ਜਿਹਾ ਦੂਸਰੇ ਐਂਗਲ ਤੋਂ ਕੋਈ ਗੱਲ ਤੁਹਾਡੇ ਸਾਹਮਣੇ ਲੈ ਕੇ ਆਉਣੀ ਚਾਹੁੰਦਾ। ਇਹ ਠੀਕ ਹੈ ਕਿ ਮਾਂ ਦੇ ਪੈਰਾਂ ਹੇਠ ਜੰਨਤ ਹੈ। ਇਸ ਗੱਲ ਨੂੰ ਅੱਖਰੀ ਅਰਥਾਂ ਦੇ ਅੰਦਰ ਸਹੀ ਨਾ ਲੈ ਕੇ ਚੱਲਿਓ ਵੀ ਉੱਥੇ ਹੀ ਜੰਨਤ ਹੈ ਜਾਂ ਉੱਥੇ ਹੀ ਸਵਰਗ ਹੈ। ਇਹਦਾ ਮਤਲਬ ਸਿਰਫ ਇੰਨਾ ਹੈ ਕਿ ਬੱਚੇ ਜਾਂ ਔਲਾਦ ਮਾਂ ਦੀ ਇੱਜ਼ਤ ਕਰਨੀ ਸ਼ੁਰੂ ਕਰਨ। ਐਵੇਂ ਕਹਿ ਲਓ ਵੀ ਮਾਂ ਦੇ ਪੈਰਾਂ ਤੋਂ ਬਹੁਤ ਸਾਰੇ ਸੁਧਾਰ ਦੀ ਆਸ ਹੈ। ਪਰ ਮੈਂ ਦੂਜੇ ਐਂਗਲ ਤੋਂ ਗੱਲ ਕਰਨੀ ਚਾਹੁੰਦਾ ਵੀ ਜੇ ਮਾਂ ਦੇ ਪੈਰਾਂ ਹੇਠ ਜੰਨਤ ਮੰਨ ਵੀ ਲਈ ਜਾਏ ਤੇ ਉਸ ਜੰਨਤ ਤੱਕ ਜਿਹੜਾ ਪਹੁੰਚਾਉਣ ਵਾਲਾ ਹੈ ਨਾ, ਉਹ ਪਿਓ ਦੀ ਜੁੱਤੀ ਪਹੁੰਚਾਉਣ ਵਾਲੀ ਜਾਂ ਪਿਓ ਦਾ ਡਰ ਪਹੁੰਚਾਉਣ ਵਾਲਾ ਹੈ। ਪਿਓ ਦੀ ਜੁੱਤੀ ਦੇ ਅੰਦਰ ਔਲਾਦ ਦਾ, ਬੱਚਿਆਂ ਦਾ ਸੁਧਾਰ ਛਿਪਿਆ ਹੁੰਦਾ ਹੈ। ਉਹ ਜਿਹੜੀ ਪਿਓ ਦੀ ਜੁੱਤੀ ਦਾ ਡਰ ਹੈ, ਉਹ ਮਾਂ ਦੇ ਕਦਮਾਂ ਤੱਕ ਲੈ ਕੇ ਜਾਂਦੀ ਹੈ ਕਿ ਮਾਂ ਦੀ ਇੱਜ਼ਤ ਕਰ ਜਾਂ ਮਾਂ ਦੀ ਇੱਜ਼ਤ ਤੈਨੂੰ ਕਰਨੀ ਚਾਹੀਦੀ ਹੈ। ਜਿਹਨੂੰ ਜੁੱਤੀ ਦਾ ਡਰ ਨਾ ਹੋਵੇ, ਬਹੁਤਾਤ ਪਰਸੈਂਟੇਜ ਦੇ ਅੰਦਰ ਲੋਕ ਟਰੈਕ ਚੇਂਜ ਕਰ ਜਾਂਦੇ ਨੇ, ਰਾਹ ਬਦਲ ਜਾਂਦੇ ਨੇ, ਉਲਟੇ ਪੁਲਟੇ ਰਾਹਾਂ 'ਤੇ ਤੁਰਨਾ ਸ਼ੁਰੂ ਕਰ ਦਿੰਦੇ ਨੇ ਤੇ ਫਿਰ ਨਾ ਮਾਂ ਦੀ ਜੰਨਤ ਦਿਸਦੀ ਹੈ ਤੇ ਨਾ ਪਿਓ ਦੀ ਜੰਨਤ ਦਿਸਦੀ ਹੈ। ਫਿਰ ਦੋਵਾਂ ਤੋਂ ਬੱਚਾ ਮੁਨਕਰ ਹੋ ਜਾਂਦਾ। ਖੈਰ, ਪਿਓ ਔਲਾਦ ਵਾਸਤੇ ਕੀ ਸੋਚਦਾ ਹੈ, ਕੀ ਕਰਦਾ ਹੈ, ਮੈਂ ਦੋ ਚਾਰ ਨੁਕਤੇ ਕਹਿਣੇ ਚਾਹੁੰਦਾ। ਪਿਓ ਨੰਗੇ ਪੈਰ ਆਪਣੇ ਰੱਖ ਲੈਂਦਾ ਹੈ, ਜੇ ਗਰੀਬੀ ਦਾਅਵਾ ਹੋਵੇ, ਮਿਹਨਤ ਮਜ਼ਦੂਰੀ ਵਾਲਾ ਹੋਵੇ, ਆਪ ਨੰਗੇ ਪੈਰੀਂ ਰਹਿ ਲੈਂਦਾ ਹੈ, ਫਟੀ ਪੁਰਾਣੀ ਜੁੱਤੀ ਪਾ ਲੈਂਦਾ ਹੈ, ਪਰ ਉਹ ਕਦੇ ਇਹ ਸੋਚ ਲੈ ਕੇ ਨਹੀਂ ਚੱਲਦਾ ਕਿ ਮੇਰੇ ਬੱਚੇ ਵੀ ਮੇਰੇ ਵਾਲੀ ਜ਼ਿੰਦਗੀ ਗੁਜ਼ਾਰਨ। ਉਹ ਕਹਿੰਦਾ ਮੈਂ ਨੰਗੇ ਪੈਰੀਂ ਰਹਿ ਲਵਾਂ, ਮੈਂ ਘਟੀਆ ਜੁੱਤੀ ਪਾ ਲਵਾਂ, ਫਟੀ ਜੁੱਤੀ, ਪੁਰਾਣੀ ਜੁੱਤੀ ਗਾਂਢੇ ਲਾ ਕੇ ਪਾ ਲਵਾਂ, ਚੱਲੇਗਾ, ਪਰ ਮੇਰੀ ਔਲਾਦ ਨੂੰ ਇਹ ਦਿਨ ਨਾ ਵੇਖਣੇ ਪੈਣ। ਉਹਨਾਂ ਦੇ ਪੈਰਾਂ ਵਿੱਚ ਜਿਹੜੀ ਜੁੱਤੀ ਹੋਵੇ ਨਾ, ਉਹ ਚੰਗੀ ਹੋਵੇ, ਉਹਨਾਂ ਨੂੰ ਨੰਗੇ ਪੈਰ ਨਾ ਰਹਿਣਾ ਪਏ। ਨੰਬਰ ਦੋ, ਮੰਨ ਲਓ ਕਿਸੇ ਮਹਿਫਲ ਦੇ ਅੰਦਰ, ਵਿਆਹ ਸ਼ਾਦੀ ਦੇ ਅੰਦਰ, ਮਜਲਸ ਦੇ ਅੰਦਰ ਕਿਧਰੇ ਹੋ, ਪਿਓ ਦੀ ਜੁੱਤੀ ਤੇ ਪਿਓ ਦੇ ਬਰਾਬਰ ਉਹਦਾ ਪੁੱਤ ਬੈਠਾ ਹੋਵੇ, ਪੁੱਤ ਦੀ ਜੁੱਤੀ, ਕੋਈ ਤੀਸਰਾ ਬੰਦਾ ਦੋਵਾਂ ਦੀਆਂ ਜੁੱਤੀਆਂ ਵੇਖ ਲੈਂਦਾ। ਪਿਓ ਦੀ ਜੁੱਤੀ ਪਛਾਣ ਕਰਨ ਵਾਲਾ ਕਰ ਲਵੇ ਵੀ ਥੋੜ੍ਹੀ ਘੱਟ ਮਹਿੰਗੀ ਹੈ ਤੇ ਪੁੱਤ ਦੀ ਜੁੱਤੀ ਜ਼ਿਆਦਾ ਮਹਿੰਗੀ। ਜੇ ਉਹ ਸਵਾਲ ਕਰ ਲਵੇ ਵੀ ਤੇਰੀ ਜੁੱਤੀ ਘੱਟ ਮਹਿੰਗੀ ਕਿਉਂ ਤੇ ਇਹਦੀ ਜੁੱਤੀ ਜ਼ਿਆਦਾ ਮਹਿੰਗੀ ਕਿਉਂ, ਤੇ ਪਿਓ ਬੱਚੇ ਦੇ ਬੋਲਣ ਤੋਂ ਪਹਿਲਾਂ ਜਵਾਬ ਦੇ ਦਿੰਦਾ। ਉਹ ਕਹਿੰਦਾ ਮੇਰਾ ਜ਼ਿੰਦਗੀ ਦਾ ਤਜਰਬਾ ਹੈ, ਮੈਂ ਜ਼ਿੰਦਗੀ ਹੰਢਾ ਲਈ ਹੈ, ਮੈਂ ਸੰਤੁਸ਼ਟ ਹਾਂ, ਮੈਂ ਜੁੱਤੀ ਕੱਪੜੇ ਦੇ ਉੱਤੇ ਜ਼ਿਆਦਾ ਉਲਝਣਾਂ ਵਿੱਚ ਨਹੀਂ ਪੈਂਦਾ। ਬੱਚੇ ਨੇ, ਨੌਜਵਾਨ ਨੇ, ਚੜ੍ਹਦੀ ਉਮਰ ਹੈ, ਇਹਨਾਂ ਦਾ ਸ਼ੌਂਕ ਹੈ ਜਾਂ ਜਨਰੇਸ਼ਨ ਦਾ ਗਾਇਬ ਹੈ, ਮੇਰਾ ਤੇ ਚੱਲ ਗਿਆ, ਪਰ ਮੇਰੇ ਪੁੱਤ ਦੇ ਪੈਰਾਂ ਦੇ ਅੰਦਰ ਤੇ ਜਿਹੜੀ ਜੁੱਤੀ ਉਹ ਬ੍ਰਾਂਡਿਡ ਹੈ ਨਾ, ਉਹ ਚੰਗੀ ਹੈ ਨਾ। ਤੇ ਉਹ ਪਿਓ ਦੀ ਚਾਹਨਾ ਹੈ, ਪਿਓ ਦੀ ਤਮੰਨਾ ਹੈ ਕਿ ਮੇਰੀ ਜੁੱਤੀ ਘੱਟ ਮਹਿੰਗੀ ਹੋਏ ਚੱਲ ਜਾਏਗੀ, ਮੇਰੇ ਬੱਚੇ ਦੀ ਜੁੱਤੀ ਘੱਟ ਮਹਿੰਗੀ ਨਾ ਹੋਵੇ, ਕਿਸੇ ਮਹਿਫਲ ਦੇ ਅੰਦਰ ਮੇਰੇ ਬੱਚੇ ਨੂੰ ਲੱਜਿਤ ਨਾ ਹੋਣਾ ਪਵੇ। ਇਸ ਤੋਂ ਅੱਗੇ ਚੱਲਦੇ ਹਾਂ। ਪਿਓ ਦੀ ਜੁੱਤੀ ਦਾ ਡਰ ਸੀ ਜਿਹੜਾ ਕਦੇ ਛੋਟੇ ਹੁੰਦਿਆਂ ਸਕੂਲੋਂ ਭੱਜਣ ਨਹੀਂ ਸੀ ਦਿੰਦਾ, ਸਕੂਲੋਂ ਛੁੱਟੀ ਨਹੀਂ ਸੀ ਕਰਨ ਦਿੰਦਾ। ਦਿਲ ਵੀ ਕਰਦਾ ਸੀ ਨਾ ਸਕੂਲੇ ਨਹੀਂ ਜਾਣਾ, ਤੇ ਪਿਓ ਦੀ ਜੁੱਤੀ ਦਾ ਡਰ ਸੀ ਜਿਹੜਾ ਨਾ ਚਾਹੁੰਦਿਆਂ ਵੀ ਸਕੂਲ ਵੱਲ ਤੋਰ ਦਿੰਦਾ ਸੀ। ਜੇ ਕਦੇ ਪਿਓ ਖੇਤਾਂ ਵਿੱਚ ਗਿਆ, ਦੁਕਾਨ ਤੇ ਗਿਆ, ਸੱਜੇ ਖੱਬੇ ਗਿਆ, ਸਕੂਲ ਜਾਣ ਦੇ ਸਮੇਂ ਘਰ ਨਹੀਂ ਸੀ, ਤੇ ਬੱਚਾ ਜਿੱਦ ਕਰ ਲੈਂਦਾ ਸੀ ਤੇ ਮਾਂ ਵੀ ਇੱਕ ਹੀ ਡਰ ਦਿੰਦੀ ਸੀ। ਜਿਹੜੀ ਮਾਂ ਦੇ ਪੈਰਾਂ ਹੇਠ ਜੰਨਤ ਹੈ, ਉਹ ਮਾਂ ਵੀ ਇੱਕ ਹੀ ਡਰ ਦਿੰਦੀ ਸੀ। ਉਹ ਕਹਿੰਦੀ ਸੀ ਕੋਈ ਗੱਲ ਨਹੀਂ, ਤੁਰਿਆ ਆਉਂਦਾ ਤੇਰਾ ਪਿਓ, ਦੱਸਨੀ ਆ ਮੈਂ, ਔਰ ਤੈਨੂੰ ਜਦੋਂ ਜੁੱਤੀ ਫੇਰੇਗਾ ਨਾ ਫੇਰ ਹੀ ਤੂੰ ਸਕੂਲ ਜਾਣਾ। ਮਾਂ ਵੀ ਪਿਓ ਦੀ ਜੁੱਤੀ ਦਾ ਇਸ਼ਾਰਾ ਕਰਦੀ ਸੀ, ਜੁੱਤੀ ਵੱਲ ਧਿਆਨ ਦਿਵਾਉਂਦੀ ਸੀ ਕਿ ਪਿਓ ਦੇ ਡਰ ਤੋਂ, ਗਜ਼ਬ ਤੋਂ ਬਚ ਕੇ ਰਹਿ। ਖੈਰ, ਪਿਓ ਦਾ ਜਿਹੜਾ ਡਰ ਹੁੰਦਾ ਹੈ ਨਾ, ਪਿਓ ਦੀ ਜਿਹੜੀ ਜੁੱਤੀ ਦਾ ਡਰ ਹੁੰਦਾ ਹੈ ਨਾ, ਉਹ ਇਸ ਕਰਕੇ ਨਹੀਂ ਹੁੰਦਾ ਕਿ ਉਹ ਬੱਚੇ ਦਾ ਦੁਸ਼ਮਣ ਹੈ। ਉਹ ਜੁੱਤੀ ਦਾ ਡਰ ਵੀ ਬਣਾ ਕੇ ਰੱਖਦਾ ਹੈ ਤੇ ਅੰਦਰੋਂ ਪਿਆਰ ਵੀ ਬਣਾ ਕੇ ਰੱਖਦਾ ਹੈ। ਕਦੇ ਤੁਸੀਂ ਕੁਮ੍ਹਾਰ ਨੂੰ ਵੇਖਿਆ ਕੱਚੀ ਮਿੱਟੀ ਦਾ ਘੜਾ ਬਣਾਉਂਦਿਆਂ? ਉਹ ਬਾਹਰੋਂ ਚਮੜੇ ਦੇ ਇੱਕ ਥੱਪੜੇ ਜਿਹੇ ਦੇ ਨਾਲ ਬਾਹਰੋਂ ਥਾਪੜਦਾ ਹੈ, ਪਰ ਅੰਦਰੋਂ ਹੱਥ ਵੀ ਰੱਖਦਾ ਹੈ ਵੀ ਘੜਾ ਟੁੱਟ ਨਾ ਜਾਏ। ਕਿਧਰੇ ਪਿੰਡਾਂ ਦੇ ਅੰਦਰ ਵਸਣ ਵਾਲੇ ਆ, ਵੇਖਿਓ, ਉਹ ਕੁਮ੍ਹਾਰ ਆਪਣਾ ਘੜਾ ਇੱਦਾਂ ਤਿਆਰ ਤਿਆਰ ਕਰਦਾ। ਜਿਹੜਾ ਪਿਓ ਹੈ ਨਾ, ਪਿਓ ਹੱਥ ਵੀ ਰੱਖਦਾ ਹੈ, ਪਿਆਰ ਵੀ ਰੱਖਦਾ ਹੈ, ਡਿੱਗਣ ਵੀ ਨਹੀਂ ਦਿੰਦਾ, ਡੋਲਣ ਵੀ ਨਹੀਂ ਦਿੰਦਾ, ਵਰਾ ਵੀ ਲੈਂਦਾ ਹੈ, ਗਲਵੱਕੜੀ 'ਚ ਵੀ ਲੈ ਲੈਂਦਾ ਹੈ, ਪਰ ਨਾਲ ਲੱਗਦਾ ਜੁੱਤੀ ਦਾ ਡਰ ਵੀ ਕਾਇਮ ਰੱਖਦਾ ਹੈ, ਕਿਉਂਕਿ ਜੁੱਤੀ ਦਾ ਡਰ ਔਲਾਦ ਤੇ ਹੋਣਾ ਬੜਾ ਜ਼ਰੂਰੀ ਹੈ। ਜੁੱਤੀ ਦਾ ਡਰ, ਜੁੱਤੀ ਦੀ ਡੋਜ਼ ਬੱਚਿਆਂ ਨੂੰ ਮਿਲਣੀ ਉਹਨਾਂ ਦੀ ਉਮਰ ਦੇ ਅਕੋਰਡਿੰਗ ਬਹੁਤ ਜ਼ਰੂਰੀ ਹੈ। ਜੁੱਤੀ ਦਾ ਡਰ ਹੈ ਜੋ ਮਾੜੀ ਸੰਗਤ ਤੋਂ ਬਚਾ ਕੇ ਰੱਖਦਾ ਹੈ।
ਜੁੱਤੀ ਦਾ ਡਰ ਹੈ ਜੋ ਨਸ਼ਿਆਂ ਤੋਂ ਬਚਾ ਕੇ ਰੱਖਦਾ ਹੈ। ਜੁੱਤੀ ਦਾ ਡਰ ਹੈ ਜੋ ਵਿਅਰਥ ਦੇ ਲੜਾਈ ਝਗੜੇ, ਕਲੇ ਕਲੇਸ਼ ਸਕੂਲਾਂ ਕਾਲਜਾਂ ਦੇ ਅੰਦਰ ਹੋਣ ਵਾਲੇ, ਉਹਨਾਂ ਤੋਂ ਬਚਾ ਕੇ ਰੱਖਦਾ ਹੈ। ਜੁੱਤੀ ਪਿਓ ਦੀ, ਪਿਆਰ ਪਿਓ ਦਾ, ਇਹਨਾਂ ਦੋਵਾਂ ਚੀਜ਼ਾਂ ਦੀ ਬੱਚੇ ਨੂੰ ਲੋੜ ਹੈ। ਪਿਆਰ ਦੀ ਵੀ ਲੋੜ ਹੈ, ਜੁੱਤੀ ਦੀ ਵੀ ਲੋੜ ਹੈ। ਮੈਂ ਇੱਕ ਵੀਡੀਓ ਪਾਈ ਸੀ ਜਿਹਦਾ ਨਾਂ ਰੱਖਿਆ ਸੀ ਝਿੜਕ ਤੇ ਲੋਰੀ। ਕਦੋਂ ਬੱਚੇ ਨੂੰ ਝਿੜਕ ਦੇਣੀ ਹੈ ਪਤਾ ਹੋਵੇ, ਕਦੋਂ ਉਹਨੂੰ ਲੋਰੀ ਦੇਣੀ ਹੈ ਵੀ ਪਤਾ ਹੋਵੇ। ਬਹੁਤੀ ਝਿੜਕ ਵੀ ਢੀਠ ਕਰ ਦਿੰਦੀ ਹੈ ਤੇ ਬਹੁਤੀ ਲੋਰੀ ਵੀ ਬੱਚੇ ਦਾ ਸੱਤਿਆਨਾਸ਼ ਕਰਕੇ ਰੱਖ ਦਿੰਦੀ ਹੈ। ਬੱਚੇ ਸਭ ਨੂੰ ਪਿਆਰੇ ਹੁੰਦੇ ਨੇ, ਕੋਈ ਐਸਾ ਨਹੀਂ ਮਾਂ ਬਾਪ ਜਿਹਨੂੰ ਬੱਚੇ ਪਿਆਰੇ ਨਾ ਲੱਗਣ, ਸਭ ਨੂੰ ਪਿਆਰੇ ਹੁੰਦੇ ਨੇ। ਪਰ ਬੱਚਿਆਂ ਦੀਆਂ ਬਹੁਤੀਆਂ ਲਾਲਾਂ ਨਾ ਚੱਟਿਆ ਕਰੋ। ਇਹ ਧਿਆਨ ਰੱਖੋ ਕਿ ਤੁਹਾਡਾ ਕੀਤਾ ਹੋਇਆ ਮਿਆਰ ਤੋਂ ਵੱਧ ਪਿਆਰ, ਹਾਲਾਂਕਿ ਮਾਂ ਬਾਪ ਦਾ ਪਿਆਰ ਜਿਹੜਾ ਹੁੰਦਾ ਹੈ ਉਹ ਮਿਆਰ ਦੇ ਵਿੱਚ ਹੁੰਦਾ ਹੀ ਨਹੀਂ, ਵੱਧ ਹੀ ਹੁੰਦਾ ਹੈ। ਹਰ ਵਕਤ ਦਾ ਕੀਤਾ ਹੋਇਆ ਪਿਆਰ ਬੱਚੇ ਦੇ ਕਿਧਰੇ ਨੁਕਸਾਨ ਵਿੱਚ ਤੇ ਨਹੀਂ ਜਾ ਰਿਹਾ, ਤੁਹਾਨੂੰ ਸਮਝ ਆਉਣੀ ਚਾਹੀਦੀ। ਹਰ ਵਕਤ ਝਿੜਕ ਚੰਗੀ ਨਹੀਂ, ਹਰ ਵਕਤ ਪਿਆਰ ਚੰਗਾ ਨਹੀਂ, ਇਹਨਾਂ ਦਾ ਪਤਾ ਹੋਵੇ, ਇਹਨਾਂ ਦੇ ਬਦਲਾਵ ਦਾ ਪਤਾ ਹੋਵੇ। ਖੈਰ, ਜੇ ਚਾਹੁੰਦੇ ਹੋ ਨਾ ਕਿ ਸਮਾਜ ਦੇ ਅੰਦਰ ਸਾਨੂੰ ਝਿੜਕਾਂ ਨਾ ਪੈਣ, ਤੇ ਮਾਂ ਪਿਓ ਦੀਆਂ ਝਿੜਕਾਂ ਬਰਦਾਸ਼ਤ ਕਰਨ ਦੀ ਆਦਤ ਪਾਓ। ਜੇ ਕਹਿੰਦੇ ਹੋ ਨਾ ਸਮਾਜ ਵਿੱਚੋਂ ਬਦਨਾਮੀ ਨਾ ਮਿਲੇ, ਤੇ ਮਾਂ ਪਿਓ ਦੀਆਂ ਗਾਲਾਂ ਬਰਦਾਸ਼ਤ ਕਰਨ ਦੀ ਆਦਤ ਪਾਓ। ਜੇ ਚਾਹੁੰਦੇ ਹੋ ਵੀ ਭਰੇ ਸਮਾਜ ਦੇ ਸਾਹਮਣੇ ਪਿਓ ਜੁੱਤੀ ਫੇਰਦਾ ਹੈ ਤੇ ਕਿਉਂ ਫੇਰਦਾ ਹੈ, ਪਰ ਇੱਕ ਧਿਆਨ ਰੱਖੋ ਵੀ ਭਰੇ ਸਮਾਜ ਦੇ ਸਾਹਮਣੇ ਜੇ ਤੁਸੀਂ ਪਿਓ ਦੀ ਜੁੱਤੀ ਨੂੰ ਬਰਦਾਸ਼ਤ ਕਰਦੇ ਹੋ, ਇਹਦੇ ਵਿੱਚ ਵੀ ਪਿਓ ਦੀ ਇੱਜ਼ਤ ਵੀ ਬਣਦੀ ਹੈ ਤੇ ਨਾਲ ਲੱਗਦੀ ਤੁਹਾਡੀ ਇੱਜ਼ਤ ਵੀ ਬਣਦੀ ਹੈ। ਜਦੋਂ ਤੁਹਾਨੂੰ ਦੂਜੇ ਦੇ ਸਾਹਮਣੇ ਕਿਧਰੇ ਝਿੜਕ ਪੈਂਦੀ ਹੈ ਨਾ, ਪਿਓ ਚਾਹੁੰਦਾ ਨਹੀਂ ਦੂਜੇ ਦੇ ਸਾਹਮਣੇ ਤੁਹਾਨੂੰ ਝਿੜਕਿਆ ਜਾਏ, ਪਰ ਜਦੋਂ ਝਿੜਕ ਪੈਂਦੀ ਹੈ ਤੁਹਾਨੂੰ ਇਹ ਕਹਿਣ ਵਾਲੇ ਲੋਕ ਬੜੇ ਮਿਲਣਗੇ, ਤੇਰੇ ਬਾਪੂ ਨੂੰ ਇੱਦਾਂ ਨਹੀਂ ਸੀ ਚਾਹੀਦਾ, ਤੇਰੇ ਪਿਓ ਨੂੰ ਇੱਦਾਂ ਨਹੀਂ ਸੀ ਚਾਹੀਦਾ। ਪਰ ਖਿਆਲ ਕਰਿਓ, ਉਹਨਾਂ ਉਹਨਾਂ ਲੋਕਾਂ ਵੱਲੋਂ ਮਿਲੀ ਹੋਈ ਫਿੱਲੀ ਤੁਹਾਡੇ ਨੁਕਸਾਨ ਵਿੱਚ ਜਾਏਗੀ, ਪਿਓ ਵੱਲੋਂ ਮਿਲੀ ਹੋਈ ਝਿੜਕ ਤੁਹਾਡੇ ਫਾਇਦੇ ਵਿੱਚ ਜਾਏਗੀ। ਖੈਰ, ਪਿਓ ਦੀ ਜੁੱਤੀ ਦੇ ਅੰਦਰ ਬੱਚੇ ਦਾ ਚੰਗਾ ਤੇ ਉਜਲਾ ਭਵਿੱਖ ਹੁੰਦਾ ਹੈ, ਬੱਚੇ ਦਾ ਸੁਧਾਰ ਹੁੰਦਾ ਹੈ, ਬੱਚੇ ਦੀ ਤਰੱਕੀ ਦੇ ਰਾਹ ਛਿਪੇ ਹੁੰਦੇ ਨੇ। ਪਿਓ ਦਾ ਡਰ ਔਲਾਦ ਨੂੰ ਲਾਜ਼ਮੀ ਚਾਹੀਦਾ ਹੈ, ਲਾਜ਼ਮੀ। ਮਾਂ ਦੇ ਪੈਰਾਂ ਹੇਠ ਜੰਨਤ ਹੈ, ਬਾਪੂ ਦੇ ਪੈਰਾਂ ਹੇਠ ਵੀ ਜੰਨਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।